ਬਾਬਾ ਜੀ, ਕਿਹੜੀ ਜਥੇਬੰਦੀ ਹੈ ਔਰ ਕਿਹਨਾਂ ਮੁੱਦਿਆਂ ਤੇ ਅੱਜ ਚਰਚਾ ਕੀਤੀ ਗਈ ਹੈ ਜੀ?
ਇਹ ਜੀ ਸਾਂਝਾ ਐਕਸ਼ਨ ਫਰੰਟ ਵੱਲੋਂ ਜਿਹੜਾ ਵਾ ਸਾਰੀਆਂ ਜਥੇਬੰਦੀਆਂ ਨੂੰ ਅਲੱਗ-ਅਲੱਗ ਨੁਮਾਇੰਦੇ ਬੁਲਾਏ ਗਏ ਨੇ ਤੇ ਇਹਦੇ ਵਿੱਚ ਜਿਸ ਤਰ੍ਹਾਂ ਜੋ ਗਰੀਬ ਸਮਾਜ ਹੈ, ਉਹਨਾਂ ਨੂੰ ਮੌਕੇ ਦੀਆਂ ਸਰਕਾਰਾਂ ਦੁਆਰਾ ਜਿਹੜੇ ਆ ਕਈ ਤਰ੍ਹਾਂ ਦੇ ਸਬਜ਼ ਬਾਗ ਦਿਖਾਏ ਜਾਂਦੇ ਨੇ ਤੇ ਕਈ ਐਲਾਨ ਕਰ ਦਿੱਤੇ ਜਾਂਦੇ ਨੇ, ਪਰ ਉਹਨਾਂ ਦਾ ਜਿਹੜਾ ਲਾਭ ਆ ਉਹ ਉੱਥੋਂ ਤੱਕ ਨਹੀਂ ਪਹੁੰਚਦਾ। ਜਿਹੜਾ ਗਰੀਬ ਸਮਾਜ ਆ ਉਹ ਦਿਨ ਬੇ ਦਿਨ ਗਰੀਬ ਹੁੰਦਾ ਜਾ ਰਿਹਾ। ਇਹ ਕਰਕੇ ਇਹਦੇ ਵਿੱਚ ਵਿਚਾਰ ਵਟਾਂਦਰਾ ਹੋਇਆ ਕਿ ਅਸੀਂ ਆਪਣੀ ਸਮਾਜ ਵਾਸਤੇ ਕੀ ਕੀ ਮੁੱਦੇ ਚੁੱਕਾਂਗੇ, ਅਸੀਂ ਆਪਣੇ ਸਮਾਜ ਵਾਸਤੇ ਇੱਕ ਸੰਘਰਸ਼ ਕਰਾਂਗੇ ਤਾਂ ਜੋ ਜਿਹੜਾ ਗਰੀਬ ਸਮਾਜ ਆ ਉਹਦਾ ਜੀਵਨ ਪੱਧਰ ਜਿਹੜਾ ਵਾ ਉੱਚਾ ਚੱਕਿਆ ਜਾਵੇ।
ਕਿਹੜੇ ਮੁੱਦੇ ਨੇ?
ਜਿਸ ਤਰ੍ਹਾਂ ਕਿ ਬਹੁਤ ਸਾਰੇ ਪਰਿਵਾਰ ਜਿਹੜੇ ਆ ਉਹ ਬੇਘਰੇ ਨੇ, ਚਾਹੇ ਅੱਜ ਤੋਂ ਪਹਿਲਾਂ ਇੰਦਰਾ ਆਵਾਸ ਯੋਜਨਾ, ਰਾਜੀਵ ਗਾਂਧੀ ਯੋਜਨਾ, PMAY ਯੋਜਨਾ, ਤਰ੍ਹਾਂ ਤਰ੍ਹਾਂ ਦੀਆਂ ਯੋਜਨਾ ਹੈਗੀਆਂ, ਪਰ ਅੱਜ ਵੀ ਜਿਹੜੇ ਲੋਕ ਨੇ ਉਹ ਬੇਘਰੇ ਨੇ। ਕਿਉਂ? ਕਿਉਂਕਿ ਅੱਜ ਦੇਖਿਆ ਜਾਵੇ ਤੇ 77 78 ਸਾਲ ਦੇਸ਼ ਆਜ਼ਾਦ ਹੋਏ ਨੂੰ ਹੋ ਗਏ, ਸਕੀਮਾਂ ਵੀ ਚੱਲੀਆਂ, ਪਰ ਉਹਦਾ ਜਿਹੜਾ ਪਰਿਵਾਰ ਕਿਉਂ ਨਹੀਂ ਉੱਪਰ ਉੱਠ ਕੇ ਆਏ? ਉਹ ਜਿਹੜੇ ਬੇਘਰੇ ਪਰਿਵਾਰ ਨੇ ਉਹਨਾਂ ਵਾਸਤੇ ਕੋਈ ਉਪਰਾਲੇ ਕੀਤੇ ਜਾਣਗੇ, ਜਿਵੇਂ ਕਿ 24/9/2021 ਨੂੰ ਕਾਂਗਰਸ ਸਰਕਾਰ ਵੱਲ ਦੇ ਜਦੋਂ ਮੁੱਖ ਮੰਤਰੀ ਸਾਹਿਬ ਸੀ ਚਰਨਜੀਤ ਸਿੰਘ ਚੰਨੀ, ਉਸ ਸਮੇਂ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਕਿ ਜਿਹੜੇ ਬੇਘਰੇ ਨੇ ਉਹਨਾਂ ਨੂੰ 5-5 ਮਰਲੇ ਦੇ ਪਲਾਟ ਦਿੱਤੇ ਜਾਣਗੇ। ਪਰ ਬਾਅਦ ਵਿੱਚ ਦੂਸਰੀ ਸਰਕਾਰ ਆ ਗਈ, ਨਾ ਉਹਨਾਂ ਨੇ ਕੋਈ ਕੀਤਾ, ਐਲਾਨ ਤੇ ਜ਼ਰੂਰ ਕਰ ਲਿਆ, ਪਰ ਕੀ ਆ ਕਿ ਬਾਅਦ ਵਿੱਚ ਕੁਝ ਨਹੀਂ ਹੋਇਆ। ਨਾ ਪਿੰਡਾਂ 'ਚ ਕਿਸੇ ਪੰਚਾਇਤ ਨੇ ਮਤਾ ਪਾਇਆ, ਨਾ ਦੂਜਾ ਕੋਈ ਦਫ਼ਤਰ ਨੇ, ਕੋਈ ਸਰਕਾਰੀ ਕਰਮਚਾਰੀ ਨੇ ਉੱਤੇ ਐਕਸ਼ਨ ਲਿਆ।
ਖਾਲਸਾ ਜੀ, ਕਾਰਨ ਕੀ ਸਮਝਦੇ? ਕਿਉਂਕਿ ਅਕਸਰ ਹੀ ਸਰਕਾਰਾਂ ਵਾਅਦੇ ਕਰਦੀਆਂ ਨੇ ਪਰ ਪੂਰੀਆਂ ਨਹੀਂ ਹੁੰਦੀਆਂ।
ਕਾਰਨ ਇਹੋ ਹੀ ਹੈ ਕਿ ਗਰੀਬ ਸਮਾਜ ਜਿਹੜਾ ਵਾ ਉਹ ਕੁਛ ਨਾ ਕੁਛ ਕਿਤੇ ਨਾ ਕਿਤੇ ਦੱਬਿਆ ਹੈ, ਉਹਨਾਂ ਦੀ ਆਵਾਜ਼ ਉਠਾਉਣ ਵਾਲਾ ਕੋਈ ਨਹੀਂ ਹੈ। ਸਿਰਫ ਉਹਨਾਂ ਨੂੰ ਜਿਹੜਾ ਕਲਾਵੇ 'ਚ ਲੈ ਕੇ ਤੇ ਸਬਜ਼ ਬਾਗ ਦਿਖਾ ਦਿੱਤੇ ਜਾਂਦੇ ਨੇ, ਬਾਅਦ ਵਿੱਚ ਉਹਨਾਂ ਦੀ ਬਾਤ ਨਹੀਂ ਕੋਈ ਪੁੱਛੀ ਜਾਂਦੀ। ਚਾਹੇ ਐਸਸੀ ਸਬ ਪਲਾਨ ਸ਼ੁਰੂ ਹੋਇਆ, ਚਾਹੇ ਐਸਸੀ ਡਿਵੈਲਪਮੈਂਟ ਕਾਰਪੋਰੇਸ਼ਨ ਦਫ਼ਤਰ ਹੈ, ਚਾਹੇ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਜਾਰੀ ਤੇ ਕਰ ਦਿੱਤੀਆਂ, ਪਰ ਉਹਨਾਂ ਦਾ ਲਾਭ ਨਹੀਂ ਪ੍ਰਾਪਤ ਹੋਇਆ।
ਖਾਲਸਾ ਜੀ, ਅੱਜ ਕਿੰਨੀਆਂ ਜਥੇਬੰਦੀਆਂ ਤੁਹਾਡੇ ਨਾਲ ਮਿਲ ਕੇ ਤੇ ਅਗਲਾ ਨੈਕਸਟ ਸਟੈਪ ਕੀ ਹੈ?
ਅੱਜ ਲਗਭਗ 15-20 ਜਥੇਬੰਦੀਆਂ ਦੇ ਨੁਮਾਇੰਦੇ ਇਕੱਠੇ ਹੋਏ ਨੇ ਤੇ ਜਿਹੜੇ ਸਮਾਜ ਵਾਸਤੇ ਤਤਪਰ ਨੇ, ਸਮਾਜਿਕ ਦਰਦ ਰੱਖਦੇ ਨੇ, ਉਹਨਾਂ ਨੇ ਸਾਰਿਆਂ ਨੇ ਪ੍ਰਣ ਕੀਤਾ ਕਿ ਅਸੀਂ ਜ਼ਰੂਰ ਆਪਣੇ ਸਮਾਜ ਦੀ ਜਿਹੜੀ ਆਵਾਜ਼ ਹੈ ਉਹਨੂੰ ਬੁਲੰਦ ਕਰਾਂਗੇ। ਇਹਦੇ ਵਿੱਚ ਸਾਡੀ ਇਹ ਜਿਹੜੀ ਮੀਟਿੰਗ ਹੈ, ਇਹ ਮੇਰੇ ਸਤਿਕਾਰਯੋਗ ਵੀਰ ਸਰਦਾਰ ਜੋਗਾ ਸਿੰਘ ਵਡਾਲਾ ਦੇ ਉਪਰਾਲੇ ਸਦਕਾ ਹੋਈ, ਜਿਹੜੇ ਕਾਫੀ ਇਹਨਾਂ ਕੰਮਾਂ ਵੱਲ ਧਿਆਨ ਦਿੰਦੇ ਨੇ। ਸਾਰੇ ਮੇਰੇ ਵਾਸਤੇ ਸਤਿਕਾਰਯੋਗ ਨੇ ਜਿਹੜੇ ਇੱਥੇ ਪਹੁੰਚੇ ਨੇ, ਸਮਾਜਿਕ ਦਰਦ ਰੱਖਦੇ ਨੇ।
ਖਾਲਸਾ ਜੀ, ਨੈਕਸਟ ਸਟੈਪ ਕੀ ਹੈ ਜੀ?
ਅਗਲਾ ਸਟੈਪ ਇਹੋ ਹੀ ਆ ਵੀ ਜਿਹੜੇ ਸੰਬੰਧਿਤ ਕਰਮਚਾਰੀ ਅਧਿਕਾਰੀ ਆ ਉਹਨਾਂ ਦੇ ਨਾਲ ਅਸੀਂ ਰਾਬਤਾ ਕਾਇਮ ਕਰਾਂਗੇ, ਕਿਉਂਕਿ ਪੰਚਾਇਤੀ ਰਾਜ ਧਾਰਾ ਐਕਟ 1994 ਦੀ ਜਿਹੜੀ ਧਾਰਾ 5 ਊੜਾ ਦੇ ਤਹਿਤ ਉੱਥੇ ਵੀ ਪੰਚਾਇਤ ਵੀ ਬੇਘਰਿਆਂ ਨੂੰ ਪਲਾਟ ਦੇ ਸਕਦੀ ਆ 5 ਮਰਲੇ ਦਾ ਕੱਟ ਕੇ, ਪਰ ਉਹਨਾਂ ਵੱਲ ਕੋਈ ਧਿਆਨ ਹੀ ਨਹੀਂ ਆ। ਜਿਹੜੇ ਬਲਾਕ ਅਫਸਰ ਨੇ, BDPO ਨੇ, ਉਹ ਵੀ ਨਹੀਂ ਗੇ ਕੋਈ ਕਰ ਰਹੇ। ਇਹ ਜਿਹੜੇ ਸੰਬੰਧਿਤ ਮਹਿਕਮੇ ਨੇ, ਜਿਹੜੇ ਕਰਮਚਾਰੀ ਅਧਿਕਾਰੀ ਨੇ, ਉਹਨਾਂ ਨੂੰ ਜਿਹੜੇ ਆ ਮੰਗ ਪੱਤਰ ਦਿੱਤੇ ਜਾਣਗੇ।
ਬਾਬਾ ਜੀ, ਹੋਰ ਵੀ ਜਥੇਬੰਦੀਆਂ ਨਾਲ ਲੈ ਕੇ ਤੁਰੋਗੇ?
ਹਾਂਜੀ, ਬਿਲਕੁਲ ਜੀ, ਜਿਹੜੀਆਂ ਵੀ ਜਥੇਬੰਦੀਆਂ ਸਮਾਜਿਕ ਦਰਦ ਰੱਖਦੀਆਂ ਨੇ, ਵੇਖੋ ਇਹ ਕੋਈ ਕੈਟਾਗਰੀ ਨਾਲ ਇੱਕ ਐਸਸੀ ਨਾਲ ਨਹੀਂ ਮਿਲਦਾ।
ਹੋਰ ਵੀ ਜਥੇਬੰਦੀਆਂ ਨਾਲ ਲੈ ਕੇ ਤੁਰੋਗੇ?
ਅੱਜ ਜਿਹੜਾ ਵੀ ਵਿਅਕਤੀ ਆਰਥਿਕ ਤੰਗੀ ਨਾਲ ਜੂਝ ਰਿਹਾ, ਚਾਹੇ ਉਹ ਕਿਸੇ ਪਰਿਵਾਰ ਨਾਲ ਵੀ ਸੰਬੰਧਿਤ ਆ, ਉਹ ਗਰੀਬ ਪਰਿਵਾਰ ਚ ਆਉਂਦਾ ਤੇ ਬਹੁਤ ਸਾਰਿਆਂ ਦੀਆਂ ਲੋੜਾਂ ਇੱਕੋ ਜਿਹੀਆਂ ਨੇ। ਜਿਹੜਾ ਇਹ ਦਾ ਸੰਘਰਸ਼ ਦਾ ਹਿੱਸਾ ਬਣਨਾ ਚਾਹੂਗਾ, ਉਹਨਾਂ ਨੂੰ ਬਿਲਕੁਲ ਨਾਲ ਲੈ ਕੇ ਚੱਲਾਂਗੇ।
ਖਾਲਸਾ ਜੀ, ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਮੰਗ ਪੱਤਰ ਦਿੱਤਾ ਗਿਆ ਜੀ?
ਜਿਹੜੇ ਆ ਪਰਿਵਾਰ ਦੇ ਮੈਂਬਰ ਜਿਹੜੇ ਨੇ ਉਹ ਜੇਲ੍ਹਾਂ ਦੇ ਵਿੱਚ ਰੋਲ ਜਾਂਦੇ ਨੇ, ਉਹਨਾਂ ਦੀ ਕੋਈ ਜ਼ਮਾਨਤ ਦੇਣ ਵਾਲਾ ਨਹੀਂਗਾ। ਉਹਨਾਂ ਉੱਪਰ ਅੱਜ ਜਿਹੜੀ ਆ ਵਿਚਾਰ ਵਟਾਂਦਰਾ ਕੀਤਾ ਗਿਆ ਕਿ ਤਾਂ ਜੋ ਇਹ ਕੋਈ ਹੱਲ ਕੱਢਿਆ ਜਾ ਸਕੇ।
ਠੀਕ ਹੈ।
ਬਾਕੀ ਹੋਰ ਵੀ ਜਿਸ ਤਰ੍ਹਾਂ ਗਰੀਬਾਂ ਦੇ ਨਾਲ ਧੱਕੇ ਹੁੰਦੇ ਨੇ, ਨਜਾਇਜ਼ ਪਰਚੇ ਪਾ ਦਿੱਤੇ ਜਾਂਦੇ ਨੇ, ਜਾਂ ਮਤਲਬ ਅੱਜ ਵੇਖਿਆ ਜਾਵੇ ਤੇ ਗਰੀਬ ਵਰਗ ਨੂੰ ਮਜ਼ਦੂਰੀ ਕਰਨ ਤੋਂ ਵੀ ਰੋਕਿਆ ਜਾਂਦਾ। ਜਿਵੇਂ ਸਰਕਾਰ ਨੇ scheme National Rural Employment Guarantee Act 2005 NREGA ਸ਼ੁਰੂ ਤਾਂ ਕਰ ਦਿੱਤੀ ਹੈ, ਪਰ ਉਹਦਾ ਮਿਸਯੂਜ਼ ਇੰਨਾ ਵੱਡੇ ਪੱਧਰ ਦੇ ਉੱਤੇ ਆ, ਕਰੋੜਾਂ ਅਰਬਾਂ ਰੁਪਈਆਂ ਦੇ ਜਿਹੜਾ ਬਜਟ ਆ ਉਹ ਗਰੀਬਾਂ ਵਾਸਤੇ ਆਇਆ, ਪਰ ਉਹਨਾਂ ਦਾ ਉਹਨਾਂ ਨੂੰ ਲਾਭ ਨਹੀਂ ਮਿਲਿਆ। ਜਿਹੜੇ ਨਜਾਇਜ਼ ਕਾਰਡ ਬਣਵਾ ਕੇ ਨਜਾਇਜ਼ ਜਿਹੜੇ ਘਰ ਬੈਠਿਆਂ ਨੇ ਉਹਨਾਂ ਦੇ ਲਾਭ ਲਏ ਨੇ।
ਖਾਲਸਾ ਜੀ, ਤੁਹਾਨੂੰ ਲੱਗਦਾ ਨਹੀਂ ਸਮਾਜ ਨੂੰ ਇਕਜੁੱਟ ਹੋ ਕੇ ਤੁਰਨਾ ਚਾਹੀਦਾ?
ਬਿਲਕੁਲ ਜੀ, ਸਮਾਜ ਦਾ ਹੱਲ ਹੀ ਇਹਦਾ ਉਦੋਂ ਹੋ ਸਕਦਾ ਵਾ ਜਦੋਂ ਸਮਾਜ ਇਕੱਤਰ ਹੋ ਕੇ ਚੱਲੇਗਾ, ਇੱਕ ਪਲੇਟਫਾਰਮ ਤੇ ਆਵੇਗਾ ਤੇ ਇਕੱਠੇ ਹੋ ਕੇ ਆਪਣੀ ਆਵਾਜ਼ ਬੁਲੰਦ ਕਰਨਗੇ।
ਠੀਕ ਹੈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ, ਰੰਗਰੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਦਾ ਸੇਵਾਦਾਰ ਹੋਣ ਦੇ ਨਾਤੇ ਅੱਜ ਸਾਂਝਾ ਐਕਸ਼ਨ ਫਰੰਟ ਦੀਆਂ ਜਥੇਬੰਦੀਆਂ ਵੱਲੋਂ ਇੱਥੇ ਅੰਮ੍ਰਿਤਸਰ ਦੇ ਵਿੱਚ ਮੀਟਿੰਗ ਬੁਲਾਈ ਗਈ ਸੀ, ਜਿਹਦੇ ਵਿੱਚ ਰਾਜਨੀਤਿਕ ਅਤੇ ਸਮਾਜਿਕ ਮੰਥਨ ਕੀਤਾ ਗਿਆ ਕਿ ਕਿੱਥੇ ਕੁ ਕਮੀਆਂ ਨੇ ਜਿੱਥੇ ਗਰੀਬ ਸਮਾਜ ਨਾਲ ਧੱਕੇਸ਼ਾਹੀਆਂ ਹੋ ਰਹੀਆਂ, ਗਰੀਬ ਸਮਾਜ ਦੀਆਂ ਜਿਹੜਾ ਅਣਦੇਖਾ ਕੀਤਾ ਜਾ ਰਿਹਾ, ਗਰੀਬ ਸਮਾਜਾਂ ਨੂੰ ਇੱਕ ਸਰਕਾਰਾਂ ਵੱਲੋਂ ਨੋਟੀਫਿਕੇਸ਼ਨ ਜਾਰੀ ਕਰਕੇ ਵੀ ਜਿਹੜਾ ਹੱਕ ਨਹੀਂ ਦਿੱਤਾ ਜਾ ਰਿਹਾ, ਉਹਨਾਂ ਤੇ ਚਰਚਾ ਕੀਤੀ ਗਈ ਆ। ਉਹਨਾਂ ਤੇ ਚਰਚਾ ਕਰਦਿਆਂ ਬਹੁਤ ਸਾਰੇ ਮੁੱਦੇ ਆਏ ਨੇ, ਪਰ ਉਹਨਾਂ ਦੇ ਵਿੱਚੋਂ ਜਿਹੜੇ ਦੋ ਮੁੱਦੇ ਉਹ ਅਹਿਮ ਲਏ ਗਏ ਨੇ ਕਿ ਜਿਵੇਂ ਕਿ ਇੱਕ ਲਾਲ ਲਕੀਰ ਵਾਲਾ ਮਸਲਾ ਜਿਹੜਾ ਕਿ ਚੰਨੀ ਸਰਕਾਰ ਵੇਲੇ ਕੀਤਾ ਗਿਆ ਸੀ ਕਿ ਇਹਨਾਂ ਦੀਆਂ ਜਿਹੜੀਆਂ ਰਜਿਸਟਰੀਆਂ ਕੀਤੀਆਂ ਜਾਣਗੀਆਂ, ਔਰ ਉਹ ਜਿਹੜਾ ਵਾ ਅੱਜ ਠੰਡੇ ਬਸਤੇ 'ਚ ਪਿਆ। ਦੂਸਰਾ ਮਸਲਾ ਸੀ ਕਿ 5-5 ਮਰਲੇ ਪਲਾਟ ਜਿਹੜਾ ਬੇਘਰੇ ਲੋਕਾਂ ਨੂੰ ਦਿੱਤੇ ਜਾਣਗੇ, ਉਹ ਵੀ ਜਿਹੜਾ ਠੰਡੇ ਬਸਤੇ 'ਚ ਪਿਆ। ਤੇ ਉਹਦੇ ਉੱਤੇ ਚਿੰਤਾ ਕਰਦਿਆਂ ਸਾਰੀਆਂ ਸਮਾਜਿਕ ਜਥੇਬੰਦੀਆਂ ਨੇ ਨਿਰਣਾ ਲਿਆ ਕਿ ਉੱਤੇ ਜਿਹੜਾ ਐਕਸ਼ਨ ਲਿਆ ਜਾਏਗਾ, ਸੰਘਰਸ਼ ਵਿੱਢਿਆ ਜਾਏਗਾ, ਔਰ ਇਸ ਸਾਰਿਆਂ ਦੇ ਮਤਾ ਪਾਉਣ ਤੇ ਜਿਹੜਾ ਵਾ 7 ਜੁਲਾਈ ਨੂੰ ਬੁੱਧਵਾਰ ਜਿਹੜਾ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਜਾਊਗਾ ਕਿ ਜਿਹੜੇ ਇਹ ਦੋ ਮੁੱਦੇ ਰੱਖੇ ਗਏ ਆ ਗਰੀਬ ਪਰਿਵਾਰਾਂ।
ਖਾਲਸਾ ਜੀ, ਬਾਕੀ ਜਥੇਬੰਦੀਆਂ ਨੂੰ ਮਿਲ ਕੇ ਮਤਾ ਦੱਸਿਆ ਜਾਏਗਾ ਬਾਕੀ?
ਹਾਂ, ਬਾਕੀ ਜਥੇਬੰਦੀਆਂ ਨੂੰ ਵੀ ਮਿਲ ਕੇ ਜੀ ਇਹ ਸਾਰੀਆਂ ਗੱਲਾਂ ਦੱਸੀਆਂ ਜਾਣਗੀਆਂ, ਉਹਨਾਂ ਨਾਲ ਵਿਚਾਰ ਚਰਚਾ ਕੀਤੀ ਜਾਏਗੀ ਔਰ ਜਿਹੜੇ ਸਮਾਜ ਪ੍ਰਤੀ ਚਾਹਤ ਰੱਖਦੇ ਆ, ਉਹ ਜਥੇਬੰਦੀਆਂ ਜ਼ਰੂਰ ਜਿਹੜੀਆਂ ਹੁੰਗਾਰਾ ਭਰਨਗੀਆਂ।
ਠੀਕ ਹੈ।
Kashmir Singh Bhalath, social media activist, convener Rangrete Singh Sabha Punjab.
Sir, ਜਿਹੜੀ ਅੱਜ ਦੀ ਮੀਟਿੰਗ ਹੋਈ ਉਹਦੇ ਬਾਰੇ, ਜਿਹੜੀ ਅੱਜ ਦੀ ਮੀਟਿੰਗ ਹੋਈ ਉਹਦੇ ਬਾਰੇ ਦੱਸੋ।
ਅੱਜ ਦੀ ਮੀਟਿੰਗ ਹੈ ਜਿਹੜੀ ਹੋਈ ਹੈ, ਰੰਗਰੇਟੇ ਸਿੰਘ ਸਭਾ ਦੀ ਅਗਵਾਈ ਹੇਠ ਸਰਦਾਰ ਜੋਗਾ ਸਿੰਘ ਵਡਾਲਾ ਨੇ ਬੁਲਾਇਆ ਸੀ। ਇਹਦੇ ਵਿੱਚ ਲਗਭਗ 20 ਜਥੇਬੰਦੀਆਂ ਜਿਹੜੀਆਂ ਇਕੱਤਰ ਹੋਈਆਂ, ਜਿਨ੍ਹਾਂ ਦੇ ਵਿੱਚ ਐਸਸੀ ਪਰਿਵਾਰਾਂ ਨੂੰ ਜਿੰਨੀਆਂ ਵੀ ਸਮੱਸਿਆਵਾਂ ਆ ਰਹੀਆਂ, ਉਹਨਾਂ ਦਾ ਸਾਰਿਆਂ ਦਾ ਵਿਚਾਰ ਵਟਾਂਦਰਾ ਕੀਤਾ ਗਿਆ, ਜਿਹਦੇ ਵਿੱਚੋਂ ਮੁੱਖ ਤੌਰ ਤੇ ਦੋ ਮੰਗਾਂ ਜਿਹੜੀਆਂ ਖਾਸ ਕਰਕੇ ਗਰੀਬ ਪਰਿਵਾਰਾਂ ਦੇ ਨਾਲ ਜੁੜੀਆਂ, ਜਿਹਦੇ ਵਿੱਚ ਇੱਕ ਲਾਲ ਲਕੀਰ ਦਾ ਮਸਲਾ ਤੇ ਇੱਕ ਜਿਹੜਾ 5-5 ਮਰਲੇ ਪਲਾਟ ਦਾ ਜਿਹੜਾ ਸਰਕਾਰਾਂ ਨੇ ਨੋਟੀਫਿਕੇਸ਼ਨ ਜਾਰੀ ਕਰ ਚੁੱਕੀ ਆ, ਪਰ ਉੱਤੇ ਕੋਈ ਸਰਕਾਰਾਂ ਨੇ ਐਕਸ਼ਨ ਨਹੀਂ ਲਿਆ। ਉਹ ਮੰਗਾਂ ਨੂੰ ਇੱਕ ਤਾਂ ਸਮਾਜ ਦੇ ਵਿੱਚ ਅਵੇਅਰ ਕੀਤਾ ਜਾਊਗਾ, ਜਗਾਇਆ ਜਾਊਗਾ ਤੇ ਦੂਜਾ ਸਰਕਾਰਾਂ ਨੂੰ ਮੰਗ ਪੱਤਰ ਦਿੱਤਾ ਜਾਊਗਾ ਵਿਦ ਡੀਸੀ ਐਸਡੀਐਮ ਸਾਹਿਬ ਨੂੰ, ਤਾਂ ਕਿ ਜਿਹੜੇ ਪਰਿਵਾਰ ਜਿਹੜੇ ਪਿੰਡਾਂ ਦੇ ਵਿੱਚ ਰਹਿੰਦੇ ਨੇ ਲੋਕ, ਜਿਨ੍ਹਾਂ ਦੇ ਲਾਲ ਲਕੀਰ ਦੇ ਘੇਰੇ 'ਚ ਆਉਂਦੇ ਨੇ ਜਾਂ ਜਿਹੜੇ ਬਹੁਤ ਬੇਘਰੇ ਲੋਕ ਨੇ, ਜਿਨ੍ਹਾਂ ਦੇ ਕੋਲ ਘਰ ਜੋਗੀ ਥਾਂ ਨਹੀਂ ਗੀ, ਉਹਨਾਂ ਦੇ ਮਤੇ ਪਵਾ ਕੇ ਉਹਨਾਂ ਨੂੰ 5-5 ਮਰਲੇ ਦੇ ਪਲਾਟ ਦਾ ਜਿਹੜਾ ਹੈਗਾ ਅਮਲ 'ਚ ਲਿਆਂਦਾ ਜਾਵੇ ਤੇ ਉਸ ਤੋਂ ਬਾਅਦ ਜਿਹੜੇ ਲਾਲ ਲਕੀਰ ਹੈ ਉਹਨਾਂ ਦੀਆਂ ਰਜਿਸਟਰੀਆਂ ਜਿਹੜੀਆਂ ਕਰਕੇ ਉਹ ਪਰਿਵਾਰਾਂ ਨੂੰ ਸੌਂਪੀਆਂ ਜਾਣ। ਇਸ ਮਤੇ ਦੇ ਉੱਤੇ ਐਕਸ਼ਨ ਜਿਹੜਾ ਹੈਗਾ ਉਹ ਐਕਸ਼ਨ ਕਮੇਟੀ ਲਊਗੀ ਤੇ ਬਾਕੀ ਜੇ ਕੋਈ ਜਥੇਬੰਦੀਆਂ ਇਸ ਮਿਸ਼ਨ ਨੂੰ ਲੈ ਕੇ ਅੱਗੇ ਤੁਰਨਾ ਚਾਹੁੰਦੀਆਂ, ਨਾਲ ਰਲਣਾ ਚਾਹੁੰਦੀਆਂ, ਉਹਨਾਂ ਨੂੰ ਜੀ ਆਇਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਤੀਰਥ ਸਿੰਘ ਕੁਆਲੀ, ਸ੍ਰੀ ਗੁਰੂ ਰਾਮਦਾਸ ਆਟੋ ਯੂਨੀਅਨ ਨਾਲ ਪੰਜਾਬ ਰਾਜ ਜਥੇਬੰਦੀ ਪੰਜਾਬ ਦਾ ਪ੍ਰਧਾਨ ਹਾਂ ਜੀ। ਅੱਜ ਵਾਲਮੀਕ ਮਜ਼੍ਹਬੀ ਸਿੱਖ ਸਮਾਜ ਅਤੇ ਸਾਡੀਆਂ ਜਨਤਕ ਜਥੇਬੰਦੀਆਂ ਦੀ ਸਾਂਝੀ ਮੀਟਿੰਗ ਪਾਵਨ ਪਵਿੱਤਰ ਧਰਤੀ ਅੰਮ੍ਰਿਤਸਰ ਦੀ ਤੇ ਅੱਜ ਜਿਹੜੀ ਸਾਂਝੀ ਮੀਟਿੰਗ ਕੀਤੀ ਗਈ ਹੈ, ਇਸ ਮੀਟਿੰਗ ਦੇ ਵਿੱਚ ਬੜੇ ਅਹਿਮ ਮੁੱਦਿਆਂ ਤੇ ਵਿਚਾਰ ਕੀਤੀ ਗਈ ਹੈ। ਇਹ ਮੀਟਿੰਗ ਦੇ ਜਿਹੜਾ ਮੁੱਖ ਮਕਸਦ ਹੈ, ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਜੋਗਾ ਸਿੰਘ ਜੀ ਵਡਾਲਾ, ਕਸ਼ਮੀਰ ਸਿੰਘ ਜੀ ਭੁਲੱਥ ਤੇ ਬਾਬਾ ਪਰਮਜੀਤ ਸਿੰਘ ਜੀ ਮਹਾਕਾਲ, ਜਿਨ੍ਹਾਂ ਨੇ ਅੱਜ ਦੇ ਇਸ ਮੀਟਿੰਗ ਦਾ ਜਿਹੜਾ ਸੱਦਾ ਦਿੱਤਾ ਸੀ, ਤੇ ਇਹਦੇ ਵਿੱਚ ਜਿਹੜੀਆਂ ਵਿਚਾਰਾਂ ਕੀਤੀਆਂ ਗਈਆਂ ਨੇ ਕਿ ਸਾਡੇ ਸਮਾਜ ਦੇ ਲੋਕਾਂ ਦੇ ਨਾਲ ਬਹੁਤ ਤਰ੍ਹਾਂ ਦੇ ਵਿਤਕਰੇ ਹੁੰਦੇ ਆ, ਪਰ ਅੱਜ ਦਾ ਜਿਹੜਾ ਵਿਸ਼ਾ ਹੈ ਉਹਦੇ ਵਿੱਚ ਜਿਹੜਾ ਅੰਤਮ ਫੈਸਲਾ ਉਹ ਇਹ ਲਿਆ ਗਿਆ ਹੈ ਕਿ ਜਦੋਂ ਚੰਨੀ ਸਰਕਾਰ ਆਈ ਹੈ ਤੇ ਉਸ ਟਾਈਮ ਤੇ ਜਿਹੜਾ 5 ਮਰਲੇ ਦਾ ਪਲਾਟ ਹਰ ਇੱਕ ਗਰੀਬ ਪਰਿਵਾਰ ਨੂੰ ਦੇਣ ਦਾ ਜਿਹੜਾ ਲੋੜਵੰਦ ਲੋਕਾਂ ਨੂੰ ਉਹ ਚੰਨੀ ਸਰਕਾਰ ਨੇ ਐਲਾਨ ਕੀਤਾ ਸੀ, ਪਰ ਉਹ ਲੋਕਾਂ ਨੂੰ ਦਿੱਤੇ ਨਹੀਂ ਗਏ।
ਦੂਸਰਾ ਮਸਲਾ ਇਹ ਵਾ ਵੀ 1 ਤੇ 5 ਮਰਲੇ ਦੇ ਪਲਾਟ ਜਿਹੜੇ ਆ, ਅੱਜ ਦੀ ਮੌਜੂਦਾ ਸਰਕਾਰ ਉਹ ਔਨ the support ਐਲਾਨ ਕਰੇ ਤੇ ਲੋੜਵੰਦ ਲੋਕਾਂ ਨੂੰ, ਜਿਨ੍ਹਾਂ ਦਾ ਸੱਚੀ ਮੁੱਚੀ ਜਿਨ੍ਹਾਂ ਨੂੰ ਦੇਣੇ ਚਾਹੀਦੇ, ਜ਼ਰੂਰਤ ਹੈ ਜਗ੍ਹਾ ਦੀ, ਉਹਨਾਂ ਨੂੰ ਉਹ 5-5 ਮਰਲੇ ਦੇ ਪਲਾਟ ਤੇ ਨਾਲ ਉਹਨਾਂ ਨੂੰ ਘਰ ਬਣਾ ਕੇ ਦਿੱਤੇ ਜਾਣ। ਦੂਸਰੀ ਗੱਲ ਜਿਹੜੀ ਹੈ ਉਹ ਇਹ ਬੜੀ ਅਹਿਮ ਹੈ ਵੀ ਜਿਹੜੇ ਸਾਡੇ ਗਰੀਬ ਪਰਿਵਾਰਾਂ ਦੇ ਲੋਕ, ਜਿਨ੍ਹਾਂ ਤੇ ਕਈ ਵਾਰੀ ਜਾਣੇ ਅਣਜਾਣੇ ਕਿਸੇ ਨਾ ਕਿਸੇ ਕਾਰਨ ਕਰਕੇ ਕੋਈ ਪਰਚੇ ਕੱਟੇ ਜਾਂਦੇ ਆ ਤੇ ਫਿਰ ਜਦੋਂ ਜ਼ਮਾਨਤ ਦੀ ਲੋੜ ਪੈਂਦੀ ਹੈ ਤੇ ਉੱਥੇ ਫਿਰ ਸਾਡੀ ਜ਼ਮੀਨ ਜਾਇਦਾਦ ਨਾ ਹੋਣ ਕਰਕੇ ਸਾਨੂੰ ਸਰਮਾਏਦਾਰ ਲੋਕਾਂ ਦੇ ਜਿਹੜੇ ਤਰਲੇ ਕੱਢਣੇ ਪੈਂਦੇ ਆ, ਤੇ ਉਹ ਸਾਡੀ ਪੁਰਜ਼ੋਰ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਮਤਾ ਪਾਸ ਕੀਤਾ ਗਿਆ ਹੈ ਵੀ ਸਾਡੀ ਜਿਹੜੀ ਜ਼ਮਾਨਤ ਹੈ, ਸਾਡੇ ਜਿਹੜੇ ਜਾਂ ਤਾਂ ਸਾਡੇ ਕੋਲ ਗੱਡੀ ਮੋਟਰ ਹੋਵੇ ਕੋਈ ਜਾਂ ਆਧਾਰ ਕਾਰਡ ਦੇ ਆਧਾਰਿਤ ਜਿਹੜੀ ਜ਼ਮਾਨਤ ਹੈ ਉਹ ਮਨਜ਼ੂਰ ਕੀਤੀ ਜਾਵੇ। ਦੋ ਵਿਸ਼ਿਆਂ ਤੇ ਮੀਟਿੰਗ ਜਿਹੜੀ ਹੈ ਅੱਜ ਹੋਈ ਹੈ ਤੇ ਇਹਦਾ ਅੰਤਮ ਫੈਸਲਾ ਜਿਹੜਾ ਅਗਲਾ ਜਿਹੜਾ ਐਕਸ਼ਨ ਹੈ ਉਹ ਸਰਦਾਰ ਜੋਗਾ ਸਿੰਘ ਜੀ ਵਡਾਲਾ ਆਉਣ ਵਾਲਾ ਜਿਹੜਾ ਐਕਸ਼ਨ ਹੈ ਉਹਦੇ ਤੇ ਉਹ ਦੱਸ ਦੇਣਗੇ, ਕਿਉਂਕਿ ਉਹਨਾਂ ਨੇ ਲਾਸਟ ਬੋਲਣਾ ਹੈ। ਸਾਡੀ ਬੇਨਤੀ ਇਹ ਹੈ ਵੀ ਜਨਤਕ ਜਥੇਬੰਦੀਆਂ ਜਿਹੜੀਆਂ 20 ਜਥੇਬੰਦੀਆਂ ਦੇ ਲਗਭਗ ਇਕੱਤਰਤਾ ਹੋਈ ਹੈ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਸਮਾਜ ਸੇਵਕ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਤੱਕ ਸੱਦਾ ਪੁੱਜਦਾ ਕਰਕੇ ਉਹਨਾਂ ਨੂੰ ਨਾਲ ਜੋੜ ਕੇ ਤੇ ਇਸ ਸੰਘਰਸ਼ ਨੂੰ ਬਹੁਤ ਵੱਡੀ ਪੱਧਰ ਤੇ ਉਭਾਰਿਆ ਜਾਵੇਗਾ, ਤਾਂ ਕਿ ਸਾਡੀਆਂ ਜਿਹੜੀਆਂ ਗੁੰਗੀਆਂ ਤੇ ਬੋਲੀਆਂ ਸਰਕਾਰਾਂ ਨੇ ਉਹਨਾਂ ਦੇ ਜਿਹੜੇ ਕੰਨ ਆ ਉਹ ਖੋਲ੍ਹੇ ਜਾਣ ਤੇ ਗਰੀਬ ਲੋਕਾਂ ਨੂੰ ਇਨਸਾਫ ਮਿਲ ਸਕੇ, ਜਿਹੜੀਆਂ ਇਹਨਾਂ ਦੀਆਂ ਲੋੜਾਂ ਇਹਨਾਂ ਦੀਆਂ ਪੂਰੀਆਂ ਕੀਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਰਵਣ ਪਾਵਨ ਵਾਲਮੀਕ ਤੀਰਥ ਐਕਸ਼ਨ ਕਮੇਟੀ ਤੋਂ ਪੰਜਾਬ ਪ੍ਰਧਾਨ ਅਜਨਾਲੇ ਤੋਂ। ਔਰ ਜਿਸ ਤਰ੍ਹਾਂ ਅੱਜ ਸਾਡੇ ਬਾਬਾ ਪਰਮਜੀਤ ਜੀ ਔਰ ਬਾਬਾ ਜੋਗਾ ਸਿੰਘ ਵਡਾਲਾ ਜੀ, ਉਹਨਾਂ ਨੇ ਜੋ ਫੈਸਲੇ ਲਏ ਨੇ ਕਿ ਗਰੀਬ ਜਨਤਾ ਨੂੰ ਲੈ ਕੇ ਇਹਨਾਂ ਦੇ ਦਿਲ ਵਿੱਚ ਦਰਦ ਹੈ ਜਿਹੜਾ, ਉਹ ਦਰਦ ਦਾ ਜਿਹੜਾ ਵੀ ਆ ਸਿੱਟਾ ਜਿਹੜਾ ਵਾ ਬਹੁਤ ਹੀ ਚਿੰਤਕ ਇਹਨਾਂ ਕੀਤਾ ਵਾ। ਉਹ ਦਰਦ ਨੂੰ ਅਸੀਂ ਵੀ ਧਿਆਨ 'ਚ ਰੱਖਦੇ ਹੋਏ ਸਾਡੀ ਜਥੇਬੰਦੀ ਜਿਹੜੀ ਆ ਕਿ ਜੋ ਵੀ ਫੈਸਲਾ ਲੈਣਗੇ ਤੇ ਉਹ ਫੈਸਲੇ ਦੇ ਆਪਾਂ ਨਾਲ ਆ। ਜਿਸ ਤਰ੍ਹਾਂ ਨਾਲ ਦੱਸਿਆ ਕਿ ਲਾਲ ਲਕੀਰ ਦੀ ਰਜਿਸਟਰੀ ਹੋਣੀ ਚਾਹੀਦੀ ਆ, ਇਸ ਤਰ੍ਹਾਂ ਹੀ ਮੈਂ ਦੱਸਣਾ ਚਾਹੁੰਦਾ ਕਿ ਪਿੰਡਾਂ ਦੇ ਵਿੱਚ ਕੁਝ ਥਾਂ ਜਿਹੜੇ ਪੰਚਾਇਤੀ ਜਗ੍ਹਾ ਹੁੰਦੀਆਂ ਨੇ, ਉਹ ਪੰਚਾਇਤੀ ਜਗ੍ਹਾ ਜਿਹੜਾ ਰਾਖਵਾਂ ਕੋਟਾ ਹੁੰਦਾ ਵਾ, ਸਾਡਾ ਤੀਸਰਾ ਹਿੱਸਾ ਹੁੰਦਾ ਵਾ। ਸਾਨੂੰ ਅੱਜ ਤੱਕ ਤੀਸਰੇ ਕੋਟੇ ਦਾ ਵੀ ਕਦੀ ਹਿੱਸਾ ਨਹੀਂ ਹੁੰਦਾ। ਉਹ ਜੋ ਪਿੰਡਾਂ ਵਿੱਚ ਧਰਾੜ ਲੋਕ ਹੁੰਦੇ ਨੇ, ਉਹੀ ਧੱਕੇ ਨਾਲ ਵਾਹੀ ਜਾਂਦੇ ਨੇ ਤੇ ਪਿੰਡਾਂ ਵਿੱਚ ਆਪਣੀ ਮਰਜ਼ੀ ਦੇ ਨਾਲ ਹੀ ਠੇਕਾ ਜਿਹੜਾ ਵਾ ਸਰਕਾਰ ਨੂੰ ਦੇ ਕੇ ਸਰਕਾਰ ਦੇ ਨਾਲ ਰਲ ਕੇ ਤੇ ਸਾਡੇ ਨਾਲ ਉਹ ਵੀ ਵਿਤਕਰੇ ਕੀਤੇ ਜਾਂਦੇ ਨੇ। ਔਰ ਇੰਨੀਆਂ ਗੱਲਾਂ ਹੀ ਕਹਿੰਦਾ ਹੋਇਆ ਉਹਦੇ ਵੱਲ ਵੀ ਥੋੜ੍ਹਾ ਧਿਆਨ ਦਿੱਤਾ ਜਾਵੇ ਔਰ ਸਰਕਾਰ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ ਤੇ ਔਰ ਸਾਡੇ ਉਹ ਬਾਬਾ ਜੀ ਨੇ ਜੋ ਵੀ ਫੈਸਲਾ ਲਿਆ ਵਾ, ਅਸੀਂ ਬਾਬਾ ਜੀ ਉਹਨਾਂ ਦੇ ਨਾਲ ਆ ਔਰ ਰਾਤ ਦਿਨ ਇਹਨਾਂ ਦੇ ਜੋ ਵੀ ਵਿਚਾਰ ਹੋਣਗੇ ਉਹਨਾਂ ਦੇ ਨਾਲ ਚੱਲਾਂਗੇ ਜੀ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਮੇਰਾ ਨਾਮ ਪ੍ਰਵੀਨ ਕੌਰ ਅਜਨਾਲੇ ਤੋਂ, ਮੈਂ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਤੋਂ ਜ਼ਿਲ੍ਹਾ ਪ੍ਰਧਾਨ ਆ।
ਅੱਜ ਜਿਹੜੀ ਮੀਟਿੰਗ
ਅੱਜ ਦੀ ਜੋ ਸਾਡੀ ਮੀਟਿੰਗ ਸੀ, ਸਾਡੇ ਜੋ ਏਸੀ ਵਰਗ ਦੇ ਜੋ ਗਰੀਬ ਜਨਤਾ, ਇਹਨਾਂ ਦੇ ਮੁੱਦਿਆਂ ਤੇ ਕੀਤੀ ਗਈ ਆ ਕਿ ਜਿਹੜੇ ਸਾਡੇ ਸਮਾਜ ਨੂੰ ਜਿਹੜਾ ਵਾ ਕਿਸੇ ਹੱਦ ਤੱਕ ਅਸੀਂ ਸਹੀ ਤਰੀਕੇ ਦੇ ਨਾਲ ਲੈ ਕੇ ਜਾ ਸਕੀਏ, ਕਿਉਂਕਿ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ ਜਨਤਾ ਨੂੰ। ਔਰ ਜੋ ਸਾਡੇ ਜਥੇਬੰਦੀਆਂ ਦੇ ਨੁਮਾਇੰਦੇ ਇਸ ਜਗ੍ਹਾ ਤੇ ਇਕੱਠੇ ਹੋਏ ਆ ਔਰ ਸਾਡੇ ਬਾਬਾ ਜੀ ਨੇ ਜੋ ਵੀ ਇਹਨਾਂ ਨੇ ਫੈਸਲੇ ਲਏ ਆ, ਅਸੀਂ ਇਹਨਾਂ ਦੇ ਨਾਲ ਆ ਔਰ ਇਹਨਾਂ ਦੇ ਨਾਲ ਇੱਕ ਪਲੇਟਫਾਰਮ ਤੇ ਸਾਰੀਆਂ ਜਥੇਬੰਦੀਆਂ ਮੋਢੇ ਨਾਲ ਮੋਢਾ ਲਾ ਕੇ ਖਲੋਵਾਂਗੇ ਔਰ ਜੋ ਆਪਣੇ ਸਮਾਜ ਦੇ ਲਈ ਜਿਸ ਵੀ ਤਰੀਕੇ ਦੇ ਨਾਲ ਇਹ ਸਾਨੂੰ ਹੁਕਮ ਕਰਨਗੇ, ਅਸੀਂ ਇਹਨਾਂ ਦੇ ਨਾਲ ਆ। ਧੰਨਵਾਦ।